ਮਿਤੀ ਇੱਕ ਤੇ ਦੋ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਅੱਡਾ ਦਾਲਮ, ਥਾਣਾ ਕਿਲ੍ਹਾ ਲਾਲ ਸਿੰਘ, ਇੱਥੇ ਜਗਜੀਤ ਜਵੈਲਰ ਨਾਂ ਦੀ ਸ਼ਾਪ ਹੈ ਸੁਨਿਆਰੇ, ਟਾਸਕ ਸਾਨੂੰ ਦਿੱਤਾ ਗਿਆ ਸੀ। ਇਸ ਚੋਰੀ ਨੂੰ ਟਰੇਸ ਕਰਨ ਲਈ ਇਸ ਥਾਣਾ ਕਿਲ੍ਹਾ ਲਾਲ ਸਿੰਘ ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ ਔਰ ਸਾਇੰਟੀਫਿਕ ਤਰੀਕੇ ਨਾਲ, ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਤੇ ਇਸ ਨੂੰ ਟਰੇਸ ਕਰਨ 'ਚ ਲੱਗੀਆਂ ਹੋਈਆਂ ਸੀ, ਜਿਸ ਵਿੱਚ ਇੰਸਪੈਕਟਰ ਪ੍ਰਭਜੋਤ ਸਿੰਘ, ਐਸਐਚਓ ਥਾਣਾ ਕਿਲ੍ਹਾ ਲਾਲ ਸਿੰਘ, ਇਹ ਇਹਨਾਂ ਨੇ ਬਹੁਤ ਇਹਨੂੰ ਬਰੀਕੀ ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ। ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ, ਕਮਲ ਮਸੀਹ ਔਰ ਸਚਿਨ ਮਸੀਹ, ਇਹ ਦੋਨੋਂ ਮਾਨੇਪੁਰ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਅਰੈਸਟ ਕੀਤਾ। ਇਸ ਤੋਂ ਇਲਾਵਾ ਸਿਕੰਦਰ ਮਸੀਹ, ਵਿਕਰਮ ਮਸੀਹ, ਨਿਸ਼ਾਨ ਮਸੀਹ, ਇਹ ਵੀ ਲਾਗਲੇ ਪਿੰਡਾਂ ਦੇ ਰਹਿਣ ਵਾਲੇ ਨੇ। ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕਰਦੇ ਹੋਏ ਹੁਣ ਤੱਕ ਇਹ ਛੇ ਕਿਲੋ ਚਾਂਦੀ, ਪੰਤਾਲੀ ਗ੍ਰਾਮ ਸੋਨਾ, ਵੀਹ ਹਜ਼ਾਰ ਰੁਪਏ ਕੈਸ਼ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ, ਇਹਨਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ। ਇੱਕ ਦੋਸ਼ੀ ਜਿਹੜਾ ਅਜੇ ਉਹਨੂੰ ਫੜਨਾ ਬਾਕੀ ਹੈ, ਉਹਦੇ ਪਾਸੋਂ ਵੀ ਜਿਹੜੀ ਬਾਕੀ ਰਿਕਵਰੀ ਜਿਹੜੀ ਅਸੀਂ ਕਰਨੀ ਹੈ, ਉਸ ਨੂੰ ਫੜਨ ਲਈ ਸਾਡੀ ਟੀਮ ਜਿਹੜੀ ਹੈ ਇੱਕ ਲੱਗੀ ਹੋਈ ਹੈ।
ਕ੍ਰਿਮੀਨਲ ਰਿਕਾਰਡ ਹੈ।
ਇਹ ਬਹੁਤ ਅਰਲੀ ਸਟੇਜ ਹੈ। ਇਹਨਾਂ ਨੂੰ ਅਸੀਂ ਕੱਲ੍ਹ ਹੀ ਰਾਤੀ ਅਰੈਸਟ ਕੀਤਾ ਵਾ, ਬਰਾਮਦਗੀ ਕੀਤੀ ਹੈ। ਇਹਦਾ ਅਸੀਂ ਸਾਰਾ ਆਪਣਾ ਰਿਕਾਰਡ ਚੈੱਕ ਕਰਕੇ ਇਹ ਤੁਹਾਨੂੰ ਬਾਅਦ ਵਿੱਚ ਦੱਸ ਦੇਵਾਂਗੇ।
ਕਿੰਨੀ ਕੁ ਏਜ ਹੋਏਗੀ ਇਹਨਾਂ ਦੀ?
ਇਹਨਾਂ ਦੀ ਏਜ ਗਰੁੱਪ ਜਿਹੜੀ ਹੈ ਵੀਹ ਤੋਂ ਲੈ ਕੇ ਪੱਚੀ ਛੱਬੀ ਸਾਲ ਦੀ ਏਜ ਗਰੁੱਪ ਦੇ ਬੱਚੇ ਹੈਗੇ ਆ।
ਜਿਹੜੀ ਰਿਕਵਰੀ ਕੀਤੀ ਗਈ, ਕਿਸੇ ਸੁਨਿਆਰੇ ਕੋਲ ਕੀਤੀ ਗਈ ਜਾਂ ਇਹਨਾਂ ਕੋਲ ਕਿੱਥੋਂ ਕੀਤੀ ਗਈ?
ਨਹੀਂ, ਰਿਕਵਰੀ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਇਹਨਾਂ ਦੇ ਪਾਸੋਂ ਕੀਤੀ ਗਈ ਹੈ। ਇਹਨਾਂ ਨੇ ਆਪਣੇ ਵੱਖ-ਵੱਖ ਜਗ੍ਹਾ 'ਤੇ ਜਿਹੜੇ ਛੁਪਾ ਕੇ ਰੱਖੇ ਹੋਏ ਸੀ।
ਇਹ ਕਿਹੜੇ ਇਲਾਕੇ ਦੇ ਰਹਿਣ ਵਾਲੇ?
ਇਹ ਮਾਨੇਪੁਰ ਪਿੰਡ ਹੈ ਜੀ। ਇਹ ਜਿਹੜਾ ਇਲਾਕਾ ਹੈਗਾ ਕੁਛ ਗੁਰਦਾਸਪੁਰ ਸਾਡਾ ਕਲਾਨੌਰ ਥਾਣਾ ਲੱਗਦਾ ਲਾਗੇ, ਉਸ ਏਰੀਏ ਦੇ ਪਿੰਡ ਹੈਗੇ ਜੀ।
ਤੇ ਕੰਮ ਕੀ ਕਰਦੇ ਵੈਸੇ?
ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ। ਪਰ
ਸਰ, ਇਹ ਇਹ ਚੋਰੀ ਕਿਸ ਤਰ੍ਹਾਂ ਦੀ ਕਰਦੇ? ਨਸ਼ੇ ਪੱਤੇ ਦੇ ਸ਼ੌਕੀਨ ਸੀ ਜਾਂ ਪੈਸੇ ਕਰਕੇ?
ਦੇਖੋ, ਇਹ ਅਸੀਂ ਤਫਤੀਸ਼ ਦਾ ਤਫਤੀਸ਼ ਚੱਲ ਰਹੀ ਹੈ। ਇਹ ਜਿਹੜੇ ਅੱਜ ਕੱਲ੍ਹ ਦਾ ਯੂਥ ਹੈਗਾ, ਇਹ ਬਹੁਤ ਸ਼ਾਰਟ ਸ਼ਾਰਟਕਟ ਹੋਵੇ ਇਹਨਾਂ ਅਮੀਰ ਹੋਣਾ ਚਾਹੁੰਦੇ ਨੇ। ਉਸੇ ਤਹਿਤ ਹੀ ਇਹ ਜਿਹੜੇ ਇਹ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ ਔਰ ਉਸੇ ਤਹਿਤ ਹੀ ਇਹਨਾਂ ਨੇ ਚੋਰੀ ਕੀਤੀ ਸੀ।
ਸਰ, ਜਿਹੜੀ ਗੱਡੀ ਬਰਾਮਦ ਕੀਤੀ, ਇਹ ਨਾਲ ਸੀ ਉਸ ਟਾਈਮ ਜਦੋਂ ਇਹਨੇ ਘਟਨਾ ਕੀਤੀ?
ਤਫਤੀਸ਼ 'ਚ ਦੇਖ ਲੈਂਦੇ ਹਾਂ। ਫਿਲਹਾਲ ਜਿਹੜਾ ਸੀਸੀਟੀਵੀ ਫੁਟੇਜ ਆਈ ਆ, ਉਸ 'ਚ ਮੋਟਰਸਾਈਕਲ ਆਇਆ ਸੀ ਔਰ ਮੋਟਰਸਾਈਕਲ ਨੂੰ ਅਸੀਂ ਚੇਜ਼ ਕੀਤਾ।
ਧੰਨਵਾਦ।